ਅਸੀਂ ਚੱਲੇ ਆ ਜੀ ਕੋਟ ਫੱਤਾ ਟੂਰਨਾਮੈਂਟ ਤੇ।
ਸਰਪੰਚ ਇਲੈਕਸ਼ਨ ਦੂਰੀ ਯਾਰ ਹੋਣ ਵਾਲੇ ਹੋ ਗਏ ਤੇ ਇਹ ਵਧਾਈ ਲੈਣ ਫੇਰ ਆ ਗਈਆਂ। ਚੱਲ ਬਹਿਨੇ ਆ ਮੈਂ ਦਿਨ ਦਿਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ RUPINDER SINGH CHAUHAN ਜੱਸੀ ਪੌਲੀ। ਜੋ ਆ ਬੁੜੀਆਂ ਨਾ, ਇਹ ਆਪਣੇ ਪੰਪ ਤੇ ਆ ਕੇ ਬਹਿ ਗਈਆਂ ਤੇ ਮ- ਧੱਕੇ ਨਾਲ ਪੈਸੇ ਲੈ ਕੇ ਗਈਆਂ ਬੋਲੀਆਂ ਬਾਲੀਆਂ ਪਾ ਕੇ। ਬਹੁਤ ਧੱਕਾ ਕਰਿਆ ਅੱਜ ਇਹਨਾਂ ਨੇ। ਦੇਖੋ, ਤੁਸੀਂ ਦੱਸੋ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ।
ਇਹ ਇਹ ਕਿਹੜੀ ਬੋਲੀ ਚ ਗਾਂ ਬੋਲੀ ਆ? ਕਿਹੜੀ ਭਾਸ਼ਾ ਚ? ਪਤਾ ਨਹੀਂ, ਭਾਸ਼ਾ ਤਾਂ ਮੈਨੂੰ ਸਮਝ ਨਹੀਂ ਆਉਂਦੀ।
ਇਹ ਸਮਝ ਹੀ ਨਾ ਆਵੇ, ਬੋਲੀ ਸੁਣਾ।
ਭ- ਕਿਹੜੀ ਭਾਸ਼ਾ ਦੀ ਬੋਲੀ ਸੀ?
ਲੈ ਬੋਲੀ ਸੁਣਾ, ਇਹ ਗੀਤ ਸੁਣਾਈ ਜਾਂਦੀ।
ਇਹ ਪਾਕਿਸਤਾਨੀ, ਇਹਦਾ ਪਾਕਿਸਤਾਨੀ ਗੀਤ ਸੀਗਾ।
ਇਹ ਸੀ। ਚਲੋ ਹੁਣ ਸੁਣਾ ਦੇ ਫਿਰ ਬੋਲੀ।
ਨਾ ਇਹ ਬੋਲੀ।
ਤੜਕੇ ਲਿਆਂਦਾ ਅਖਰੋਟ ਸੋਹਣੇ ਮਾਲਕ ਤੂੰ ਬਈ ਲੈਣਾ ਪੰਜ ਸੌ ਦਾ ਨੋਟ ਸੋਹਣੇ
ਮਾਲਕ ਤੂੰ ਲੈਣਾ ਪੰਜ ਸੌ ਦਾ ਨੋਟ
ਸੋਹਣੇ ਤੜਕੇ ਲਿਆਂਦਾ ਕਾਗ ਸੋਹਣੇ ਮਾਲਕ ਨੂੰ ਗੋਡੇ ਗੋਡੇ ਚਾਅ ਸੋਹਣੇ ਮਾਲਕ ਨੂੰ ਨਾ ਪੰਜ ਸੌ ਦਾ ਨੋਟ ਲੈਣਾ ਨਾ
ਗੋਡੇ ਗੋਡੇ ਚਾ ਮੁੰਡੇ ਦੇ ਨਾ ਕੱਲਿਆ ਕਰਵੇ
ਤੇਰਾ ਬਈ ਕੋਠੇ ਰੱਖ ਕੇ ਵੇਖਣ ਲੱਗੀ ਹੋਇਆ ਪਿਆ ਮੇਰਾ ਜੇ ਤੰਗ ਚੁੱਪ ਲੱਗਦੀ ਲੈ ਚਾਦਰਾ।
ਮੇਰਾ ਵੇ ਤੈਨੂੰ ਚੁੱਪ ਲੱਗਦੀ।
ਹੁਣ ਬਹੁਤ ਪੈਸੇ ਦੇਈ ਜਾਂਦੇ ਤੁਹਾਨੂੰ। ਦੋ ਦੋ ਸਰਪੰਚ ਨੇ ਦਿੱਤਾ, ਸਾਰਿਆਂ ਨੇ ਸੌ ਸੌ ਤੈਨੂੰ ਨਾ।
ਨਾ ਬਾਊ, ਨਾ ਬਾਬੂ, ਪੰਜ ਸੌ ਰੁਪਇਆ ਲੈਣਾ ਸਰਪੰਚ ਤੂੰ ਕੱਲਾ ਪੰਜ ਸੌ। ਉਹ ਤਾਂ ਬੇਲ ਹੈਗੀ, ਉਹਦਾ ਬੇਲ ਕਰਾਈ ਅਸੀਂ ਗਿੱਧਾ ਪਾਇਆ।
ਐ ਨਾ ਕਰੋ, ਪੰਜ ਸੌ ਤੋਂ ਤਾਂ ਵੱਧ ਦਿੱਤਾ ਤੁਹਾਨੂੰ।
ਹਾਂ, ਨਹੀਂ, ਪੰਜ ਸੌ ਦਾ ਲੋਟ ਲੈਣਾ ਬਾਊ, ਆਪਾਂ ਕੋਈ ਬਾਹਲੇ ਨਹੀਂ ਲੱਤੇ ਮੰਗੇ ਹੈਗੇ।
ਲੈ ਤੁਹਾਨੂੰ ਵੱਧ ਦੇਤਾ ਸੀ।
ਨਹੀਂ, ਇਹਨਾਂ ਲੱਖਾਂ ਕਰੋੜਾਂ ਦੇ ਹਿਸਾਬ
ਤੇਰੀ ਵੀ ਬੇਲ ਲੈਣੀ,
ਓਏ ਇੱਥੇ ਬਾਹਲੇ ਆਉਂਦੇ ਸਾਡੇ ਕੋਲੇ।
ਨਾਲ ਲਾਇਆ। ਨਹੀਂ ਬਾਊ, ਪੰਜ ਸੌ ਰੁਪਏ ਕੋਈ
ਤੇਰੀ ਵੀ ਲੈਣੀ, ਤੇਰੀ ਬੇਲ ਲੈਣੀ ਆ,
ਹਾਂ,
ਜ਼ਿਆਦਾ ਨਹੀਂ।
ਤੇਰੀ ਵੀ ਬੇਲ ਲੈਣੀ।
ਬਠਿੰਡੇ ਤੋਂ ਆਈਆਂ ਅਸੀਂ ਵੀ, ਪਤਾ ਹੈ ਤੁਹਾਡੀ ਸੁਣ ਕੇ।
ਉਹ ਇੰਨਾ ਨੇ ਕਾਹਨੂੰ ਗਿਣੀ ਜਾਂਦਾ, ਇਹਨੇ ਤਾਂ ਆਪਦੀ ਇੱਛਾ ਨਾਲ ਅੱਡ ਦਿੱਤੇ ਸਾਨੂੰ।
ਗੱਲ ਨਹੀਂ ਦੋਨਾਂ ਦਾ।
ਓਏ ਅਸੀਂ ਇਕੱਠੇ ਹੀ ਆ ਸਾਰੇ। ਆਜੋ ਯਾਰ। ਆ ਜਾਓ। ਇਹ ਕਾਲਿਆ ਪੈਸੇ ਵਾਲੇ ਮੰਗਦੇ ਆ।
ਬੱਲੇ ਬੱਲੇ ਬਈ ਵੀਰ ਕਰ ਵਿਆਹ, ਬੱਲੇ ਬੱਲੇ ਬਈ
ਕਿਵੇਂ ਆ? ਆ ਗਏ ਤੋਂ ਲੈ ਲਓ।
ਤੇਰੇ ਕਰਨਾ ਪੁੱਤ
ਨਹੀਂ।
ਦੱਸੋ ਬਾਈ, ਪੈਸਾ ਦੇਣਾ ਇਹਨਾਂ ਨੂੰ ਸਹੀ ਆ? ਇਹ ਆ ਹੀ ਰਹਿੰਦੇ ਆ।
ਬੱਲੇ ਬੱਲੇ ਬਈ ਮਾਲਕ ਦੀ ਫੁੱਲ ਕਿਰਪਾ, ਬੱਲੇ
ਨੱਚ ਲਾ ਵੀ ਕਾਲਿਆ, ਨੱਚ ਲੋ, ਨੱਚ ਲੋ। ਲੁਕਦਾ ਹੈ।
ਕੇ ਲੈ ਆਇਆ ਬਾਬੇ ਦੀ ਫੁੱਲ ਕਿਰਪਾ, ਬੱਲੇ ਬੱਲੇ ਬਈ ਮਾਂ ਦੀ
ਨਿੱਕੀ ਨੀ ਮੋਮਬੱਤੀ ਐ
ਬੱਲੇ ਬੱਲੇ ਬਈ ਮਾਂ ਇਹ ਸਾਰੇ ਪਿੰਡ ਵਿੱਚ
ਜੇ ਚਾਨਣ ਤੇਰਾ।
ਮਾਂ ਦੀ ਕਿਆ ਸਾਡੇ ਨਾਲ ਗੁੱਸੇ ਹੈਗੇ। ਮੈਨੂੰ ਇਹ ਦੱਸੋ ਵੀ ਪੰਜ ਸੌ ਰੁਪਏ ਕੋਈ ਅਸੀਂ ਜ਼ਿਆਦਾ ਮੰਗ ਲਿਆ?
ਚੱਲ ਤੂੰ ਐ ਕਰ, ਇਹ ਵੀ ਰੱਖ ਲੈ ਬਸ, ਇਹ ਵੀ ਰੱਖ ਲੈ ਐਵੇਂ ਚੱਲੀ ਜਾਵਣ।
ਨਹੀਂ, ਬਾਪੇ ਆਉਣਗੇ, ਉਹ ਪਤਾ ਕਿੰਨੇ ਲੈ ਕੇ ਜਾਣਗੇ। ਨਹੀਂ ਬਾਲ, ਨਹੀਂ।
ਦੋ ਸੌ ਪਿੱਛੇ ਕਾਹਨੂੰ ਅੜੀ ਜਾਂਦਾ?
ਇਹ ਭਾਈ ਦੇ ਦੇ ਦੇ।
ਪੰਜ ਸੌ ਦਾ ਵੱਧ ਦੇਤਾ ਹੁਣ ਤੁਹਾਨੂੰ ਸਾਰਿਆਂ ਨੇ।
ਅਸੀਂ ਵੀ ਪੰਜ ਚਾਰ ਜਣੀਆਂ ਆਈਆਂ, ਤਿੰਨ ਸੌ ਰੁਪਏ ਤਾਂ
ਦੇਖ ਲਓ, ਸਾਰਿਆਂ ਨੇ ਤੁਹਾਨੂੰ ਦੋ ਦੋ ਸੌ ਰੁਪਇਆ ਦੇਤਾ। ਐ ਨਾ ਕਰੋ,
ਕੀ ਉਹ ਤਾਂ ਬੇਲ ਵਰਨਾ ਇਹਨਾਂ ਨੇ ਬੇਲ ਦਿੱਤੀ ਹੋਊਗੀ, ਤੁਸੀਂ ਗਿਣੀ ਜਾਂਦੇ ਬੇਲਾਂ, ਕੋਈ ਗਿਣਦਾ ਹੁੰਦਾ?
ਧੱਕਾ ਨਾ ਕਰੋ ਤੁਸੀਂ। ਦੇਖ ਲਓ ਬਈ, ਸਰਪੰਚ ਪੁਰਾਣੇ ਹੋਣ ਵਾਲੇ ਹੋ ਗਏ।
ਖੁੱਲਾ ਦਿਲ ਰੱਖਿਆ ਕਰ।
ਐਡੇ ਵੱਡੇ ਗੱਫੇ ਮਿਲਣਗੇ।
ਚਲੋ ਯਾਰ, ਉੱਠੋ ਉੱਠੋ,
ਬਾਲਾ ਦਊਗਾ ਰੱਬ ਤੈਨੂੰ ਸੋਨਾ ਫਿਰ ਪਕੜਾ। ਹੋਰ ਬਾਲਾ ਨਹੀਂ ਮੰਗਿਆ।
ਚਲੋ ਚਲੀਏ। ਲੈ ਕੇ ਹਟੂ ਪੰਜ ਸੌ, ਪੰਜ ਸੌ ਹੀ ਲਵਾਂਗੇ।
ਪੰਜ ਸੌ ਦਾ ਨੋਟ ਕਰ ਦੇਣੀ।
ਹਾਂ, ਪੰਜ ਸੌ ਲੈ ਕੇ ਬਈ ਅੜਕੇ ਲਿਆ, ਘੰਟਾ ਦੋ ਘੰਟੇ ਹੋ ਗਏ ਬੈਠੇ ਨੂੰ ਇਹਨਾਂ ਨੂੰ।
ਬੱਲੇ ਬੱਲੇ ਮਾਲਕ ਸਾਹਿਬ ਦੀ। ਵਾਹ ਵਾਹ।
ਹੁਣ ਤਾਂ ਪੰਜ ਸੌ ਦੇਤਾ।
ਆ ਹੋ ਗਿਆ ਪੰਜ ਸੌ।
ਸੌ ਘਟਾਤਾ, ਸੌ ਤੋਂ ਤੁਸੀਂ ਦੋ।
ਹਾਂ,
ਆ ਦੇਖੋ।
ਮੈਂ ਤਾਂ ਦੇਤਾ।
ਭੱਜਦਾ ਕਾਲੇ।
ਓਏ ਅਸੀਂ ਤਾਂ ਇੱਕ ਹੀ ਆ।
ਹਾਂਜੀ, ਸੌ ਨਾ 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 ਨਾ, ਐਵੇਂ ਨਾ ਕਰਨਾ।
ਕੋਈ ਨਹੀਂ, ਦੇ ਦੂੰਗਾ, ਦੇ ਦਿੰਨੇ ਆ। ਉਹ ਦੇ ਦਿੰਨਾ, ਉਹ ਖੜ ਜਾ, ਦੇ ਦਿੰਨਾ,
ਇਹ ਮੇਰੀ ਗੱਲ ਸੁਣ, ਤੁਸੀਂ ਵੀਡੀਓ ਬਣਾਈ ਜਾਂਦੇ, ਸੌ ਰੁਪਏ ਦੀ ਬੇਲ ਨਹੀਂ ਹੋ ਸਕਦੀ ਹੈ।
ਦੇ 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 ਦਿੰਨਾ, ਦੇ ਦਿੰਨਾ, ਦੇ ਦਿੰਨਾ, ਉਹ ਦੇ ਦਿੰਨਾ।
ਬੱਲੇ ਬੱਲੇ।
ਹੁਣ ਮੇਰੇ ਪਿੱਛੇ ਤਾਂ ਨਾ ਪੋ। ਦੇਖ ਲਓ ਬਾਈ, ਸਰਪੰਚ
ਫੜ ਕੇ ਲੈ ਆਂਦਾ ਕੇ ਸੋਹਣੇ ਮਾਲਕ ਦਾ ਹੋ ਗਿਆ ਮਾਲਕ ਦਾ।
ਇਲੈਕਸ਼ਨ ਦੂਰੀ ਯਾਰ ਹੋਣ ਵਾਲੇ ਹੋ ਗਏ ਤੇ ਇਹ ਵਧਾਈ ਲੈਣ ਫੇਰ ਆ ਗਈਆਂ। ਚੱਲ ਬੈਨੇ ਆ।
ਦੇ ਦੇ ਬਾਲੇ ਨਾ ਕਰ, ਨਹੀਂ ਨਹੀਂ ਬਾਲੇ ਤਾਂ ਨਾ।
ਮੈਂ ਦਿੰਨਾ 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 ਹਾਂ ਹਾਂ, ਸੌ ਰੁਪਿਆ ਖੜ ਜਾ, ਹੁਣ ਤਾਂ ਬਹਿ ਜਾਂਦੇ।
ਸੌ ਰੁਪਈਆ ਬਾਲੇ ਨਹੀਂ ਲੈਣੇ ਅਸੀਂ। ਸੌ ਰੁਪਈਆ ਬੇਲ, ਉਹ ਵੀ ਤੁਹਾਡੀ, ਉਹ ਵੀ ਤੁਹਾਡੀ ਬੇਲ, ਹੋਰ ਕੁਛ ਨਹੀਂ।
ਓਏ ਸੌ ਰੁਪਿਆ ਦੇ ਦੇ ਇਹਨਾਂ ਨੂੰ ਇੱਥੋਂ।
ਵੀ ਖੜ ਕੇ ਨਹੀਂ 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 ਤੁਸੀਂ ਜਾਓ।
ਚੰਗਾ ਵਧੀਆ ਆ ਤੁਹਾਡੀ। ਹੁਣ ਪੰਜ ਸੌ ਰੁਪਿਆ ਤੁਹਾਨੂੰ ਮੈਂ ਵੀ ਦੇਤਾ। ਚਲੋ ਬਾਈ, ਕੋਟ ਫੱਤਾ ਚੱਲ ਗਏ, ਚੱਲ ਗਏ। ਹੁਣ ਚੱਲੇ ਅਸੀਂ ਕੋਟ ਫੱਤਾ ਕਬੱਡੀ ਟੂਰਨਾਮੈਂਟ ਦੇਖਣ। ਅਸੀਂ ਚੱਲ ਪਏ ਜੀ ਕੋਟ ਫੱਤੇ ਕੰਨੀ।
ਇਸ ਤਾਂ ਬਦਲਦੇ ਨਹੀਂ।
ਜੈਲਦਾਰ ਸਾਹਿਬ ਪਿੱਛੇ ਬੈਠੇ ਤੇ ਗੁਰਵਿੰਦਰ ਸਿੰਘ ਸਰਪੰਚ ਮੂਹਰਲੀ ਸੀਟ ਤੇ, ਤੇ ਪ੍ਰਿਤਪਾਲ ਸਿੰਘ ਕਾਲਾ
ਤੇ ਮੈਂ ਵੀ ਪਿਛਲੀ ਸੀਟ ਤੇ, ਤੇ ਮੈਂ ਵੀ ਪਿਛਲੀ ਸੀਟ ਤੇ।
ਤੇ ਡਰਾਈਵੀ ਕਰ ਰਿਹਾ। ਤੇ ਹੁਣ ਅਸੀਂ ਚੱਲ ਪਏ ਕੋਟ ਫੱਤਾ ਜੀ। ਹੁਣ ਤੁਹਾਨੂੰ ਕੋਟ ਫੱਤੇ ਵੀ ਥੋੜਾ ਜਿਹਾ ਦਿਖਾਵਾਂਗੇ ਸੀਨ। ਹੁਣ ਪਹੁੰਚ ਚੁੱਕੇ ਆ ਆਪਾਂ ਜੱਸੀ ਚੌਂਕ ਤੇ, ਬਾਬਾ ਬਾਲ ਦਾਸ ਤੇ ਪਹੁੰਚਣ ਵਾਲੇ ਆ। ਇੱਥੋਂ ਮੁੜਾਂਗੇ ਆਪਾਂ ਕੋਟ ਫੱਤੇ ਨੂੰ। ਆ ਗਏ ਇੱਧਰ, ਤੁਹਾਨੂੰ ਦਿਖਾਉਣੇ ਆ। ਆ ਸੀਸਾ ਡਾਊਨ ਹੋ ਜੂ, ਹੋ ਗਿਆ। ਆ ਗਏ ਅਸੀਂ, ਆ ਗਏ। ਇਹ ਆਪਣਾ ਮਾਨਸਾ ਰੋਡ ਆ ਗਈ। ਇੱਥੇ ਪਿੰਡ ਆਪਣਾ ਜੱਸੀ ਪੌ ਵਾਲੀ। ਘਰ ਆਪਣਾ ਕਿਲੋਮੀਟਰ, ਅੱਧਾ ਕਿਲੋਮੀਟਰ ਹੀ ਹੈ ਇੱਥੋਂ ਪੰਪਾਂ ਨਾਲੇ ਤੇਲ ਪੰਪ। ਆ ਗਿਆ ਬਾਬਾ ਬਾਲ ਦਾਸ ਚੌਂਕ, ਸੰਤਾਂ ਦੇ ਸੰਤ ਬਾਬਾ ਬਾਲ ਦਾਸ ਜੀ ਜੱਸੀ ਪੌ ਵਾਲੀ ਵਾਲੇ ਚੌਂਕ। ਹੁਣ ਚੱਲਾਂਗੇ ਆਪਾਂ ਸਿੱਧੇ। ਆ ਆ ਗਏ ਪੰਪਾਂ ਐਚ ਪੀ ਦੇ ਜਿਹੜੇ ਡੀਪੂ ਆ ਤੇਲ ਵਾਲੇ। ਆ ਗਿਆ ਬਾਬਾ ਬਾਲ ਦਾਸ ਦਾ ਇੱਥੇ।
ਇਹ ਮਾਲੀ ਕਾ ਖਾਜਾ ਹੋਏ ਆ, ਮਾਲੀ ਕਾ ਖਾਜਾ
ਇਹ ਜੱਸੀ ਚੌਂਕ ਤੋਂ ਥੋੜਾ ਜਿਹਾ ਦੂਰ ਹੀ ਹੈ। ਇੱਧਰ ਤੁਹਾਨੂੰ ਸੁਸਾਨ ਸਿਟੀ ਕਲੋਨੀ ਵੀ ਦਿਖਾਵਾਂਗੇ, ਨਿਸ਼ਾਨ ਮੋਟਰ ਵਾਲਿਆਂ ਦੀ ਏਜੰਸੀ ਆ ਗਈ।
ਆਇਆ।
ਕੀ ਆ ਇਹਲਾ ਪਹਿਲਾਂ ਨਿਸ਼ਾਨ ਮੋਟਰ ਸੀ, ਹੁਣ ਬਦਲ ਵੇਚਤੀ ਕੀ ਵਾਲਿਆਂ ਨੂੰ। ਇਹ ਕੀ ਵਾਲਿਆਂ ਦੀਆਂ ਕਾਰਾਂ ਆਉਂਦੀਆਂ। ਇੱਥੇ ਆ ਗਈ ਸੁਸਾਨ ਸਿਟੀ ਟੂ ਜੱਸੀ ਪੌਲੀ ਵਾਲੇ ਦੇ ਵਾਹਨ ਚ, ਆਪਣੇ ਵਾਹਨ ਚ।
ਆਹ ਫੈਕਟਰੀ ਵੇਚੀ ਗਿਆ ਖੜੀ ਆ ਹਜੇ।